ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਖੇਤੀਬਾੜੀ ਬਾਰੇ ਜਾਣਕਾਰੀ ਤੇ। ਸੋ ਕਿਸਾਨ ਵੀਰੋ, ਅੱਜ ਆਪਾਂ ਬਰਸੀਮ ਦੀ ਫਸਲ ਬਾਰੇ, ਜੋ ਸਰਦੀ ਰੁੱਤ ਦਾ ਮੁੱਖ ਚਾਰੇ ਦੀ ਫਸਲ ਆ, ਉਸ ਬਾਰੇ ਵਿਚਾਰ ਚਰਚਾ ਕਰਾਂਗੇ। ਸੋ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜਿਨ੍ਹਾਂ ਕਿਸਾਨ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਹਾਨੂੰ ਲੋੜੀਂਦੀ ਜਾਣਕਾਰੀ ਮਿਲਦੀ ਰਹੇ। ਸੋ ਕਿਸਾਨ ਵੀਰੋ, ਜੋ ਬਰਸੀਮ ਦੀ ਫਸਲ ਆ, ਇਹ ਸਰਦੀ ਰੁੱਤ ਦੀ ਚਾਰੇ ਦੀ ਮੁੱਖ ਫਸਲ ਆ। ਇਹ ਆਪਾਂ ਨੂੰ ਨਵੰਬਰ ਤੋਂ ਲੈ ਕੇ ਜੂਨ ਦੇ ਅੱਧ ਤੱਕ ਵਧੀਆ ਪੌਸ਼ਟਿਕ ਅਤੇ ਸਵਾਦੀ ਪਸ਼ੂਆਂ ਦੇ ਚਾਰੇ ਵਜੋਂ ਆਪਣਾ ਫਸਲ ਦਿੰਦੀ ਰਹਿੰਦੀ ਆ। ਤੇ ਕਿਸਾਨ ਵੀਰੋ, ਇਸ ਨੂੰ ਉੱਗਣ ਦੇ ਲਈ ਤੇ ਵਧਣ ਫੁੱਲਣ ਦੇ ਲਈ ਜੋ ਬਰਸੀਮ ਲਈ ਮੌਸਮ ਆ, ਉਹ ਦਰਮਿਆਨਾ ਤਾਪਮਾਨ ਹੋਣਾ ਚਾਹੀਦਾ, ਨਾ ਤਾਂ ਜ਼ਿਆਦਾ ਗਰਮੀ ਹੋਣੀ ਚਾਹੀਦੀ, ਨਾ ਜ਼ਿਆਦਾ ਸਰਦੀ, ਕਿਉਂਕਿ ਬਹੁਤ ਹੀ ਠੰਡ ਪੈਣ ਕਾਰਨ ਜਾਂ ਕੋਰੇ ਵਿੱਚ ਆ ਜਾਣ ਕਾਰਨ ਇਸ ਦਾ ਵਾਧਾ ਰੁਕ ਜਾਂਦਾ ਤੇ ਆਪਾਂ ਨੂੰ ਇਸ ਦੇ ਘੱਟ ਕਟਿੰਗਾਂ ਮਿਲਦੀਆਂ। ਤੇ ਕਿਸਾਨ ਵੀਰੋ, ਇਸ ਦੀ ਜੋ ਜ਼ਮੀਨ ਆ, ਇਹ ਦਰਮਿਆਨੀਆਂ ਤੇ ਭਾਰੀਆਂ ਜ਼ਮੀਨਾਂ ਵਿੱਚ ਵਧੀਆ ਹੁੰਦਾ ਤੇ ਨਾਲ ਹੀ ਜਿੱਥੇ ਸਾਲਟ ਕੰਟੈਂਟ ਜ਼ਿਆਦਾ ਹੁੰਦਾ, ਜਿਹੜੀਆਂ ਕਲਰ ਵਾਲੀਆਂ ਜ਼ਮੀਨਾਂ, ਉਹਨਾਂ ਵਿੱਚ ਵੀ ਇਸ ਦੀ ਫਸਲ ਵਧੀਆ ਹੋ ਜਾਂਦੀ ਆ। ਤੇ ਪੰਜਾਬ ਯੂਨੀਵਰਸਿਟੀ ਵੱਲੋਂ ਕਿਸਾਨ ਵੀਰੋ ਚਾਰ ਕਿਸਮਾਂ ਇਸ ਦੀਆਂ ਉੱਨਤ ਕਿਸਮਾਂ, ਜੋ ਆਪਾਂ ਨੂੰ ਜ਼ਿਆਦਾ ਝਾੜ ਦਿੰਦੀਆਂ ਤੇ ਲੰਬੇ ਸਮੇਂ ਤੱਕ ਕਟਿੰਗਾਂ ਆਪਾਂ ਲੈ ਸਕਦੇ ਹਾਂ ਇਸ ਦੀਆਂ ਤੇ ਜ਼ਿਆਦਾ ਜਲਦੀ ਇਹ ਵੱਧ ਫੁੱਲ ਜਾਂਦਾ। ਉਹ ਕਿਸਮਾਂ ਕਿਸਾਨ ਵੀਰੋ ਕਿਹੜੀਆਂ-ਕਿਹੜੀਆਂ ਤੇ ਉਹਨਾਂ ਦਾ ਬੀਜ ਵੀ ਆਪਾਂ ਨੂੰ ਜੋ ਹੁਣ ਪੰਜਾਬ ਵਿੱਚ ਸਤੰਬਰ ਮਹੀਨੇ ਵਿੱਚ ਕਿਸਾਨ ਮੇਲੇ ਲੱਗਣੇ ਆ, ਤੁਸੀਂ ਉੱਥੋਂ ਉਹਨਾਂ ਦਾ ਬੀਜ ਵੀ ਲੈ ਸਕਦੇ ਹੋ। ਬੀਜ ਦੀ ਕੀਮਤ 150 ਰੁਪਏ ਪ੍ਰਤੀ ਕਿਲੋ ਆ। ਇਸ ਦੀ ਪੈਕਿੰਗ 2 ਕਿਲੋ ਤੇ 4 ਕਿਲੋ ਦੀ ਆ ਰਹੀ ਆ ਤੇ ਤੁਸੀਂ ਉੱਥੋਂ ਬੀਜ ਵੀ ਖਰੀਦ ਸਕਦੇ ਹੋ। ਤੇ ਜਦੋਂ ਆਪਾਂ ਬਾਹਰੋਂ ਹੋਰ ਪ੍ਰਾਈਵੇਟ ਦੁਕਾਨਾਂ ਤੋਂ ਬੀਜ ਖਰੀਦਦੇ ਹਾਂ, ਇੱਕ ਤਾਂ ਆਪਾਂ ਨੂੰ ਮਹਿੰਗਾ ਪੈਂਦਾ ਤੇ ਦੂਸਰਾ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਦੋਂ ਤੱਕ ਝਾੜ ਦੇਵੇਗਾ, ਝਾੜ ਦੇਵੇਗਾ ਕਿ ਨਹੀਂ, ਤੇ ਉਹਨਾਂ ਨੂੰ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ। ਇਸ ਲਈ ਤੁਸੀਂ ਪੰਜਾਬ ਯੂਨੀਵਰਸਿਟੀ ਦਾ ਉੱਨਤ ਬੀਜ ਖਰੀਦ ਕੇ ਲਾਭ ਲੈ ਸਕਦੇ ਹੋ। ਕਿਸਾਨ ਵੀਰੋ, ਇਸ ਦੀਆਂ ਉੱਨਤ ਕਿਸਮਾਂ ਪਹਿਲੀ ਹੈਗੀ ਹੈ BL 43। ਇਹ ਜਲਦੀ ਵਧਣ, ਉੱਚੇ ਕੱਦ ਤੇ ਜ਼ਿਆਦਾ ਪਰਸੂਏ ਵਾਲੀ ਕਿਸਮ ਆ ਤੇ ਇਸ ਵਿੱਚ ਖੁਰਾਕੀ ਤੱਤ ਹੁੰਦੇ ਆ, ਉਹ ਵੀ ਜ਼ਿਆਦਾ ਹੁੰਦੇ ਆ। ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਆਪਾਂ ਨੂੰ ਕਟਿੰਗ ਦਿੰਦੀ ਆ ਤੇ ਇੱਕ ਏਕੜ ਵਿੱਚ ਇਹ ਚਾਰਾ 390 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਦੇ ਸਕਦੀ ਆ। ਤੇ ਕਿਸਾਨ ਵੀਰੋ, ਜੇ ਆਪਾਂ ਬੀਜ ਲਈ ਵੀ ਬਰਸੀਮ ਦੀ ਫਸਲ ਰੱਖਦੇ ਆ ਤਾਂ BL 43 ਦਾ ਜੋ ਕਿਸਮ ਆ, ਉਸ ਦਾ ਬੀਜ ਵੀ ਜ਼ਿਆਦਾ ਬਣਦਾ। ਅਗਲੀ ਕਿਸਮ ਆ ਜੀ BL 42। ਇਹ ਵੀ ਬਹੁਤ ਜਲਦੀ ਵਧਣ ਵਾਲੀ ਕਿਸਮ ਆ ਤੇ ਇਸ ਦੇ ਪਰਸੂਏ ਵੀ ਜ਼ਿਆਦਾ ਹੁੰਦੇ ਆ। ਇਹ ਕਿਸਮ ਤਣਾ ਗਲਣ ਦੇ ਰੋਗ ਨੂੰ ਸਹਾਰਨ ਦੀ ਸਮਰੱਥਾ ਰੱਖਦੀ ਆ ਕਿ ਜਦੋਂ ਪਿੱਛੇ ਜੇ ਜਾ ਕੇ ਜਦੋਂ ਜਨਵਰੀ ਤੋਂ ਬਾਅਦ ਤਾਪਮਾਨ ਵਧਣ ਲੱਗ ਜਾਂਦਾ ਤੇ ਉਦੋਂ ਉੱਲੀ ਦਾ ਹਮਲਾ ਹੋਣ ਲੱਗ ਜਾਂਦਾ ਬਰਸੀਮ ਤੇ, ਉਸ ਦੀਆਂ ਜੋ ਤਣੇ ਹੁੰਦੇ ਆ ਉਹ ਗਲਣ ਲੱਗ ਜਾਂਦੇ ਆ। ਪਰ ਜਿਹੜੀ BL 42 ਆ, ਉਹ ਇਸ ਬਿਮਾਰੀ ਦੀ ਕੁਝ ਹੱਦ ਤੱਕ ਸਹਾਰਨ ਦੀ ਸਮਰੱਥਾ ਰੱਖਦੀ ਆ। ਇਸ ਵਿੱਚ ਵੀ ਖੁਰਾਕੀ ਤੱਤ ਬਹੁਤ ਹੁੰਦੇ ਹਨ। ਇਹ ਜੂਨ ਦੇ ਪਹਿਲੇ ਹਫ਼ਤੇ ਤੱਕ ਹਰਾ ਚਾਰਾ ਦਿੰਦੀ ਆ ਆਪਾਂ ਨੂੰ ਤੇ ਇਸ ਦੇ ਹਰੇ ਚਾਰੇ ਦਾ ਜੋ ਝਾੜ ਆ ਸਭ ਤੋਂ ਜ਼ਿਆਦਾ 440 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਆਪਾਂ ਨੂੰ ਦੇ ਦਿੰਦੀ ਹੈ। ਜੇ ਆਪਾਂ ਇਸ ਦਾ ਬੀਜ ਵੀ ਬਣਾਉਣਾ ਚਾਹੁੰਦੇ ਆ ਤਾਂ ਇਸ ਦਾ ਵੀ ਬੀਜ ਜ਼ਿਆਦਾ ਬਣਦਾ। ਅਗਲੀ ਕਿਸਮ ਆ ਜੀ BL 10। ਇਹ ਇੱਕ ਲੰਮਾ ਸਮਾਂ ਰਹਿਣ ਵਾਲੀ ਕਿਸਮ ਆ, ਜਿਸ ਨੂੰ ਆਪਾਂ ਹਾੜੂ ਬੀਜ ਵੀ ਕਹਿ ਦਿੰਦੇ ਆ। ਇਹ ਹਾੜ ਤੱਕ ਚੱਲਦੀ ਆ ਤੇ ਲਗਭਗ ਇਹ ਆਪਾਂ ਨੂੰ ਜੂਨ ਦੇ ਅੱਧ ਤੱਕ ਹਰਾ ਚਾਰਾ ਦਿੰਦੀ ਆ। ਇਸ ਦੇ ਬੀਜਾਂ ਦਾ ਆਕਾਰ ਛੋਟਾ ਹੁੰਦਾ ਬਾਕੀਆਂ ਦੇ ਨਾਲੋਂ। ਇਹ ਕਿਸਮ ਵੀ ਜੋ ਤਣੇ ਦੇ ਵਿੱਚ ਗਲਣ ਦਾ ਰੋਗ ਹੁੰਦਾ ਉਸ ਨੂੰ ਸਹਾਰਨ ਦੀ ਸਮਰੱਥਾ ਰੱਖਦੀ ਆ। ਇਸ ਵਿੱਚ ਵੀ ਖੁਰਾਕੀ ਤੱਤ ਕਾਫੀ ਮਾਤਰਾ ਵਿੱਚ ਹੁੰਦੇ ਆ, ਜੋ ਪਸ਼ੂਆਂ ਦੇ ਲਈ ਵਧੀਆ। ਤੇ ਬਾਅਦ ਵਿੱਚ ਜਦੋਂ ਇਸ ਦਾ ਬੀਜ ਬਣਾਉਣਾ ਤਾਂ ਇਹ ਜੂਨ ਦੇ ਆਖਰੀ ਹਫ਼ਤੇ ਵਿੱਚ ਪੱਕ ਜਾਂਦੀ ਆ। ਤੇ ਕਿਸਾਨ ਵੀਰੋ, ਕਾਸ਼ਤ ਦੇ ਉੱਨਤ ਢੰਗ ਜੋ ਆ ਕਿ ਜ਼ਮੀਨ ਨੂੰ ਵਧੀਆ ਤਰੀਕੇ ਨਾਲ ਵਾਹੁਣਾ। ਜੇ ਆਪਾਂ ਜਵਾਰ ਬੀਜਦੇ ਹਾਂ ਜਾਂ ਮੱਕੀ ਬੀਜਦੇ ਹਾਂ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਖੇਤ ਵਾਹ ਲੈਣਾ ਚਾਹੀਦਾ ਤੇ ਬਾਅਦ ਵਿੱਚ ਜੋ ਜਵਾਰ ਦੇ ਕਰਚੇ ਹੁੰਦੇ ਆ ਉਹ ਵੀ ਬਾਹਰ ਕੱਢ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਦਾ CN ratio ਜ਼ਿਆਦਾ ਹੋਣ ਕਰਕੇ ਜਦੋਂ ਆਪਾਂ ਫਸਲ ਵਿੱਚ ਨਾਈਟ੍ਰੋਜਨ ਖਾਦ ਪਾਉਣੇ ਆ ਤਾਂ ਉਹ ਇਸ ਨੂੰ ਇਮੋਬਿਲਾਈਜ਼ ਕਰ ਦਿੰਦੀ ਆ ਤੇ ਫਸਲ ਸਹੀ ਤਰੀਕੇ ਨਾਲ ਨਾਈਟ੍ਰੋਜਨ ਦਾ ਅਪਟੇਕ ਨਹੀਂ ਕਰ ਸਕਦੀ। ਇਸ ਲਈ ਖੇਤ ਨੂੰ 2-3 ਵਾਰ ਚੰਗੀ ਤਰ੍ਹਾਂ ਵਾਹੋ, ਹਰੇਕ ਵਾਰ ਸੁਹਾਗਾ ਫੇਰੋ ਤੇ ਫੇਰ ਵਾਹੋ, ਜਿਸ ਦੇ ਨਾਲ ਜੋ ਕਰਚੇ ਆ ਉਹ ਉੱਪਰ ਆ ਜਾਣਗੇ ਜਾਂ ਘਾਹ ਫੂਸ, ਤੁਸੀਂ ਉਹਨਾਂ ਨੂੰ ਚੱਕ ਕੇ ਬਾਹਰ ਕੱਢ ਦੇਣਾ। ਤੇ ਉਸ ਤੋਂ ਬਾਅਦ ਬਿਜਾਈ ਦਾ ਸਮਾਂ ਕਿਸਾਨ ਵੀਰੋ, ਜੋ ਢੁਕਵਾਂ ਸਮਾਂ ਇਸ ਦੇ ਲਈ, ਉਹ ਸਤੰਬਰ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਬੀਜਣ ਨਾਲ ਆਪਾਂ ਬਰਸੀਮ ਦਾ ਵੱਧ ਚਾਰਾ ਲੈ ਸਕਦੇ ਹਾਂ। ਜੇਕਰ ਆਪਾਂ ਸਤੰਬਰ ਦੇ ਮਹੀਨੇ ਵਿੱਚ ਪਹਿਲਾਂ ਹੀ ਅਗੇਤੀ ਬਰਸੀਮ ਦੀ ਬਿਜਾਈ ਕਰ ਦਿੰਦੇ ਹਾਂ ਤਾਂ ਜ਼ਿਆਦਾ ਤਾਪਮਾਨ ਹੋਣ ਕਰਕੇ ਵੀ ਉਸ ਦੀ ਜਰਮੀਨੇਸ਼ਨ ਤੇ ਵੀ ਫਰਕ ਪੈਂਦਾ ਤੇ ਉਸ ਦਾ ਆਪਾਂ ਨੂੰ ਝਾੜ ਵੀ ਘੱਟ ਮਿਲਦਾ। ਤੇ ਇਸ ਲਈ ਆਪਾਂ ਨੂੰ ਢੁਕਵੇਂ ਸਮੇਂ ਦੇ ਵਿੱਚ ਹੀ ਇਸ ਦੀ ਬਿਜਾਈ ਕਰਨੀ ਚਾਹੀਦੀ ਹੈ। ਸਤੰਬਰ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਆਪਾਂ ਨੂੰ ਇਸ ਦੀ ਬਿਜਾਈ ਕਰਨੀ ਚਾਹੀਦੀ ਹੈ। ਪਰ ਜੇ ਕਿਸਾਨ ਵੀਰੋ ਆਪਾਂ ਅਕਤੂਬਰ ਦੇ ਆਖਰੀ ਹਫ਼ਤੇ ਵਿੱਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਵਿੱਚ ਇਸ ਦੀ ਬਿਜਾਈ ਕਰਦੇ ਹਾਂ ਤੇ ਉਸ ਸਮੇਂ ਟੈਂਪਰੇਚਰ ਘੱਟ ਹੁੰਦਾ। ਟੈਂਪਰੇਚਰ ਘੱਟ ਹੋਣ ਕਰਕੇ ਜ਼ਿਆਦਾ ਠੰਡ ਨਾਲ ਜੋ ਬਰਸੀਮ ਦੀ ਫਸਲ ਆ ਉਹ ਦਬ ਜਾਂਦੀ ਆ ਜਾਂ ਹੌਲੀ ਹੌਲੀ ਵੱਧਦੀ ਹੈ, ਜਿਸ ਨਾਲ ਆਪਾਂ ਨੂੰ ਘੱਟ ਕਟਾਅ ਮਿਲਦੇ ਆ ਇਸ ਦੀ। ਇਸ ਲਈ ਇਸ ਨੂੰ ਢੁਕਵੇਂ ਸਮੇਂ ਤੇ ਹੀ ਬੀਜਣਾ ਚਾਹੀਦਾ। ਤੇ ਕਿਸਾਨ ਵੀਰੋ, ਜੇ ਤੁਸੀਂ ਕਿਸੇ ਖੇਤ ਵਿੱਚ ਪਹਿਲਾਂ ਕਦੇ ਬਰਸੀਮ ਨਹੀਂ ਬੀਜਿਆ, ਕਈ ਵਾਰ ਹੁੰਦਾ ਕਿ ਝੋਨੇ ਵਾਲੀ ਜਗ੍ਹਾ ਦੇ ਵਿੱਚ ਆਪਾਂ ਬਰਸੀਮ ਪਹਿਲੀ ਵਾਰ ਬੀਜਣਾ ਹੁੰਦਾ, ਉੱਥੇ ਅੱਗੇ ਕਦੇ ਬੀਜ ਨਹੀਂ ਬੀਜਿਆ ਹੁੰਦਾ, ਤੇ ਉਸ ਵਿੱਚੋਂ ਜ਼ਿਆਦਾ ਝਾੜ ਲੈਣ ਦੇ ਲਈ ਆਪਾਂ ਨੂੰ ਜੀਵਾਣੂ ਖਾਦ ਨਾਲ ਬੀਜ ਨੂੰ ਸੋਧ ਲੈਣਾ ਚਾਹੀਦਾ ਤਾਂ ਜੋ ਉਸ ਦਾ ਆਪਾਂ ਨੂੰ ਵਧੀਆ ਝਾੜ ਮਿਲ ਸਕੇ। ਤੇ ਬੀਜ ਦੀ ਮਾਤਰਾ ਕਿਸਾਨ ਵੀਰੋ ਪ੍ਰਤੀ ਏਕੜ ਦੇ ਹਿਸਾਬ ਨਾਲ ਕਿੰਨੀ ਹੋਣੀ ਚਾਹੀਦੀ ਆ? 1 ਏਕੜ ਲਈ 8 ਤੋਂ 10 ਕਿਲੋ ਬੀਜ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਬਿਜਾਈ ਖੜ੍ਹੇ ਪਾਣੀ ਵਿੱਚ ਛੱਟੇ ਨਾਲ ਕਰਨੀ ਚਾਹੀਦੀ ਆ। ਬੀਜ ਦਾ ਛੱਟਾ ਦੇਣ ਸਮੇਂ ਸ਼ਾਂਤ ਮੌਸਮ ਹੋਣਾ ਚਾਹੀਦਾ। ਮੌਸਮ ਕਿਸਾਨ ਵੀਰੋ ਸ਼ਾਂਤ ਹੋਣਾ ਚਾਹੀਦਾ, ਹਵਾ ਨਹੀਂ ਚੱਲਣੀ ਚਾਹੀਦੀ, ਕਿਉਂਕਿ ਜੇ ਹਵਾ ਚੱਲਦੀ ਹੋਵੇਗੀ ਤਾਂ ਪਾਣੀ ਦੇ ਨਾਲ ਜੋ ਬੀਜ ਤਰ ਕੇ ਇੱਕ ਪਾਸੇ ਚਲਾ ਜਾਂਦਾ, ਜਿਸ ਦੇ ਨਾਲ ਕਿਤੇ ਜ਼ਿਆਦਾ ਸੰਘਣਾ ਹੋ ਜਾਂਦਾ ਤੇ ਕਿਤੇ ਵਿਰਲਾ ਹੋ ਜਾਂਦਾ ਤੇ ਆਪਾਂ ਨੂੰ ਵਧੀਆ ਝਾੜ ਨਹੀਂ ਮਿਲਦਾ। ਇਸ ਲਈ ਜੇ ਹਵਾ ਚੱਲਦੀ ਹੋਵੇ ਤਾਂ ਸੁੱਕੇ ਦੇ ਵਿੱਚ ਛੱਟਾ ਦੇ ਕੇ ਉੱਪਰੋਂ ਕੋਈ ਝਾਫੇ ਦੇ ਨਾਲ ਜਾਂ ਕਿਸੇ ਹੋਰ ਸਰੀਏ ਦੇ ਨਾਲ ਜਾਂ ਕੰਘੇ ਦੇ ਨਾਲ ਬੀਜ ਨੂੰ ਮਿੱਟੀ ਦੇ ਥੱਲੇ ਦਬਾ ਦੇਣਾ ਚਾਹੀਦਾ ਤੇ ਉੱਪਰੋਂ ਪਾਣੀ ਲਾ ਦੇਣਾ ਚਾਹੀਦਾ। ਤੇ ਕਿਸਾਨ ਵੀਰੋ, ਬੀਜ ਦੇ ਜੋ ਬਰਸੀਮ ਦਾ ਬੀਜ ਆ, ਇਸ ਦੇ ਵਿੱਚ ਕਾਸ਼ਨੀ ਦਾ ਬੀਜ ਵੀ ਹੁੰਦਾ, ਜੋ ਬਾਅਦ ਵਿੱਚ ਪਸ਼ੂਆਂ ਦੀ ਸਿਹਤ ਲਈ ਹਾਨੀਕਾਰਕ ਹੁੰਦਾ ਜੇ ਜ਼ਿਆਦਾ ਮਾਤਰਾ ਵਿੱਚ ਪਸ਼ੂਆਂ ਨੂੰ ਚਲਾ ਜਾਂਦਾ। ਇਸ ਲਈ ਬੀਜ ਨੂੰ ਸੋਧ ਲੈਣਾ ਚਾਹੀਦਾ। ਬੀਜ ਨੂੰ ਕਾਸ਼ਨੀ ਦੇ ਬੀਜਾਂ ਨੂੰ ਅਲੱਗ ਕਰਨ ਲਈ ਬੀਜ ਨੂੰ ਪਾਣੀ ਦੇ ਵਿੱਚ ਡੁਬੋ ਲਓ। ਜੋ ਕਾਸ਼ਨੀ ਦੇ ਬੀਜ ਹੋਣਗੇ ਉਹ ਹਲਕੇ ਹੋਣਗੇ, ਉਹ ਪਾਣੀ ਦੇ ਉੱਪਰ ਤਰਨ ਲੱਗ ਜਾਂਦੇ ਆ ਤੇ ਉਹਨਾਂ ਨੂੰ ਆਪਾਂ ਛਾਨਣੀ ਦੇ ਨਾਲ ਅਲੱਗ ਕਰ ਸਕਦੇ ਹਾਂ। ਤੇ ਕਿਸਾਨ ਵੀਰੋ, ਜੇ ਤੁਸੀਂ ਹੋਰ ਵਧੇਰੇ ਝਾੜ ਲੈਣਾ ਚਾਹੁੰਦੇ ਹੋ ਤਾਂ ਬਰਸੀਮ ਦੇ ਵਿੱਚ 10 ਕਿਲੋ ਬੀਜ ਪ੍ਰਤੀ ਏਕੜ ਦਾ ਆਪਾਂ ਬੀਜਣਾ ਤੇ ਉਸ ਦੇ ਨਾਲ 750 ਗ੍ਰਾਮ ਆਪਾਂ ਵਿੱਚ ਸਰ੍ਹੋਂ ਦਾ ਬੀਜ ਵੀ ਰਲਾ ਲੈਣਾ, ਜਿਸ ਦੇ ਨਾਲ ਆਪਾਂ ਨੂੰ ਪਹਿਲਾ ਤੇ ਦੂਜਾ ਲੋ ਵਧੀਆ ਮਿਲਦੇ ਆ, ਭਾਰੇ ਮਿਲਦੇ ਆ। ਕਿਉਂਕਿ ਜੋ ਪਹਿਲਾ ਲੋ ਹੁੰਦਾ ਉਸ ਦੇ ਵਿੱਚ ਜੋ ਬਰਸੀਮ ਦੇ ਤਣੇ ਆ ਉਹ ਹਜੇ ਘੱਟ ਹੁੰਦੇ ਆ ਤੇ ਬਰਸੀਮ ਹਜੇ ਘੱਟ ਵਧਿਆ ਫੁੱਲਿਆ ਹੁੰਦਾ। ਤੇ ਨਾਲ ਆਪਾਂ ਜੇ ਆਪਾਂ ਸਰ੍ਹੋਂ ਦਾ ਛੱਟਾ ਦੇ ਦੇਵਾਂਗੇ ਤਾਂ ਸਰ੍ਹੋਂ ਵੀ ਆਪਾਂ ਚਾਰੇ ਦੇ ਤੌਰ ਤੇ ਵਿੱਚ ਵਰਤ ਸਕਦੇ ਹਾਂ। ਤੇ ਕਿਸਾਨ ਵੀਰੋ, ਬਰਸੀਮ ਦੇ ਵਿੱਚ ਸਰ੍ਹੋਂ ਤੋਂ ਇਲਾਵਾ ਆਪਾਂ ਰਾਈ ਘਾਹ ਵੀ ਰਲਾ ਸਕਦੇ ਹਾਂ। ਰਾਈ ਘਾਹ ਆਪਾਂ 2 ਤੋਂ 3 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ 8 ਤੋਂ 10 ਕਿਲੋ ਬਰਸੀਮ ਦਾ ਬੀਜ ਲੈ ਕੇ ਉਸ ਦੇ ਵਿੱਚ ਰਲਾ ਸਕਦੇ ਹਾਂ, ਜਿਸ ਦੇ ਨਾਲ ਆਪਾਂ ਨੂੰ ਬਹੁਤ ਹੀ ਪੌਸ਼ਟਿਕ ਆਹਾਰ ਪਸ਼ੂਆਂ ਲਈ ਮਿਲਦਾ। ਤੇ ਕਿਸਾਨ ਵੀਰੋ, ਨਾਲ ਆਪਾਂ ਸਰ੍ਹੋਂ ਤੋਂ ਇਲਾਵਾ ਤੇ ਰਾਈ ਘਾਹ ਤੋਂ ਇਲਾਵਾ ਇਸ ਵਿੱਚ ਆਪਾਂ ਜਮੀ ਨਾਲ ਵੀ ਇਸ ਨੂੰ ਬੀਜ ਸਕਦੇ ਹਾਂ। ਜਮੀ ਬੀਜਣ ਲਈ ਕਿਸਾਨ ਵੀਰੋ ਕਰਨਾ ਕੀ ਹੁੰਦਾ ਕਿ ਖੇਤ ਨੂੰ ਆਪਾਂ ਜਦੋਂ ਵਾਹ ਲਿਆ, ਉਸ ਦੇ ਵਿੱਚ ਆਪਾਂ ਜਮੀ ਦਾ ਛਿੱਟਾ ਦੇ ਦੇਣਾ। ਜਮੀ ਦਾ ਆਪਾਂ 12 ਕਿਲੋ ਬੀਜ 1 ਏਕੜ ਦੇ ਲਈ ਵਰਤ ਸਕਦੇ ਹਾਂ। ਜਮੀ ਦਾ ਛਿੱਟਾ ਦੇਣ ਤੋਂ ਬਾਅਦ ਇੱਕ ਵਾਰ ਹਲ ਦੇ ਨਾਲ ਉਸ ਨੂੰ ਵਾਹ ਦੇਣਾ ਚਾਹੀਦਾ। ਹਲ ਨਾਲ ਵਾਹ ਕੇ ਉਸ ਤੋਂ ਬਾਅਦ ਸੁਹਾਗਾ ਮਾਰ ਦੇਣਾ ਚਾਹੀਦਾ ਤਾਂ ਜੋ ਇਸ ਦਾ ਬੀਜ ਆ ਉਹ ਨੀਚੇ ਚਲਾ ਜਾਵੇ ਥੋੜ੍ਹਾ ਜਿਹਾ, ਹਲਕਾ ਹਲਕਾ ਹੀ ਹਲ ਮਾਰਨੇ ਆ। ਉਸ ਤੋਂ ਬਾਅਦ ਜਦੋਂ ਪੱਧਰਾ ਹੋ ਜਾਵੇਗਾ, ਉਸ ਦੇ ਉੱਪਰ ਤੁਸੀਂ ਪਾਣੀ ਖੜ੍ਹਾ ਕੇ ਉਸ ਦੇ ਵਿੱਚ ਬਰਸੀਮ ਦਾ ਛਿੱਟਾ ਦੇ ਦਿਓ, ਜਿਸ ਦੇ ਨਾਲ ਆਪਾਂ ਨੂੰ ਵਧੀਆ ਬਰਸੀਮ ਦੇ ਨਾਲ ਵੀ ਜਮੀ ਦਾ ਵੀ ਮਿਕਸਚਰ ਮਿਲ ਜਾਂਦਾ, ਜਿਸ ਨਾਲ ਪਸ਼ੂਆਂ ਨੂੰ ਵਧੀਆ ਖੁਰਾਕ ਮਿਲਦੀ ਹੈ। ਅੱਗੇ ਆ ਜੀ, ਖਾਦਾਂ ਆਪਾਂ ਕਿੰਨੀਆਂ ਪਾਉਣੀਆਂ।
ਬਿਜਾਈ ਦੇ ਸਮੇਂ ਜੇ ਆਪਣੇ ਕੋਲੇ ਰੂੜੀ ਦੀ ਖਾਦ ਅਵੇਲੇਬਲ ਹੈਗੀ, ਆਪਣੇ ਕੋਲੇ ਘਰੇ ਪਸ਼ੂ ਰੱਖੇ ਆ, ਜੇ ਰੂੜੀ ਦੀ ਖਾਦ ਆ ਤਾਂ ਤੁਸੀਂ 6 ਟਨ ਰੂੜੀ ਦੀ ਖਾਦ ਪਾ ਸਕਦੇ ਹੋ। 20 ਕਿਲੋ ਫਾਸਫੋਰਸ ਤੱਤ ਪਾਉਣਾ, ਜੋ 125 ਕਿਲੋ ਸੁਪਰ ਫਾਸਫੇਟ ਦੇ ਹਿਸਾਬ ਨਾਲ ਆਪਾਂ ਵਰਤੋਂ ਕਰ ਸਕਦੇ ਹਾਂ। ਤੇ ਜੇਕਰ ਆਪਾਂ ਨੂੰ ਕਿਸਾਨ ਵੀਰੋ ਰੂੜੀ ਨਹੀਂ ਮਿਲਦੀ ਤਾਂ ਆਪਾਂ 10 ਕਿਲੋ ਨਾਈਟ੍ਰੋਜਨ ਤੱਤ ਪਾ ਸਕਦੇ ਹਾਂ। 10 ਕਿਲੋ ਨਾਈਟ੍ਰੋਜਨ ਤੱਤ ਦੀ ਪੂਰਤੀ ਲਈ ਆਪਾਂ 22 ਕਿਲੋ ਯੂਰੀਆ ਪਾਉਣਾ ਤੇ ਨਾਲ 30 ਕਿਲੋ ਫਾਸਫੋਰਸ ਤੱਤ, ਜੋ ਆਪਾਂ 185 ਕਿਲੋ ਸੁਪਰ ਫਾਸਫੇਟ ਦੇ ਨਾਲ 2.75, 2.75 ਗੱਟੇ ਆਪਾਂ ਸੁਪਰ ਦੇ ਪਾ ਦੇਣੇ ਵਿੱਚ। ਜਿੱਥੇ ਬਰਸੀਮ ਵਿੱਚ ਰਾਈ ਘਾਹ ਮਿਲਾ ਕੇ ਬੀਜਿਆ ਹੋਵੇ, ਉੱਥੇ 10 ਕਿਲੋ ਨਾਈਟ੍ਰੋਜਨ ਪ੍ਰਤੀ ਏਕੜ ਦੇ ਹਿਸਾਬ ਨਾਲ ਹਰ ਕਟਾਈ ਦੇ ਮਗਰੋਂ ਪਾਉਣੀ ਚਾਹੀਦੀ ਆ। ਮਤਲਬ ਕਿ ਜਿੱਥੇ ਬਰਸੀਮ ਦੇ ਨਾਲ ਆਪਾਂ ਰਾਈ ਘਾਹ ਮਿਲਾ ਕੇ ਬੀਜਦੇ ਹਾਂ ਜ਼ਿਆਦਾ ਝਾੜ ਲੈਣ ਦੇ ਲਈ, ਇਹਦੀਆਂ ਜ਼ਿਆਦਾ ਕਟਿੰਗਾਂ ਲੈਣ ਦੇ ਲਈ, ਤੇ ਉੱਥੇ ਆਪਾਂ ਨੂੰ ਜਦੋਂ ਵੀ ਆਪਾਂ ਇੱਕ ਕਟਿੰਗ ਲੈ ਲੈਂਦੇ ਹਾਂ 45 ਤੋਂ 50 ਦਿਨਾਂ ਦੇ ਬਾਅਦ, ਕਟਿੰਗ ਤੋਂ ਬਾਅਦ ਆਪਾਂ ਨੂੰ 22 ਕਿਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਉੱਥੇ ਪਾ ਦੇਣਾ ਚਾਹੀਦਾ। ਤੇ ਕਿਸਾਨ ਵੀਰੋ, ਇੱਕ ਮੈਗਨੀਜ਼ ਦੀ ਘਾਟ ਆ ਜੋ ਬਰਸੀਮ ਦੇ ਵਿੱਚ ਬਹੁਤ ਆਉਂਦੀ ਆ। ਜਿੱਥੇ ਆਪਾਂ ਹਰ ਸਾਲ ਬਰਸੀਮ ਬੀਜਦੇ ਆ ਤੇ ਜਾਂ ਜਿੱਥੇ ਝੋਨੇ ਤੋਂ ਬਾਅਦ ਬਰਸੀਮ ਬੀਜਿਆ ਜਾਂਦਾ, ਉੱਥੇ ਇਹ ਘਾਟ ਜ਼ਰੂਰ ਵੇਖਣ ਨੂੰ ਮਿਲਦੀ ਆ। ਬਰਸੀਮ ਦੀ ਘਾਟ ਦੀ ਪਛਾਣ ਹੁੰਦੀ ਆ ਕਿ ਜਦੋਂ ਵਿਚਕਾਰਲੇ ਤਣੇ ਦੇ ਪੱਤੇ ਆ ਉਹ ਸਲੇਟੀ ਰੰਗ ਦੇ ਹੋ ਜਾਂਦੇ ਆ ਤੇ ਸਲੇਟੀ ਰੰਗ ਦੇ ਹੋਣ ਤੋਂ ਬਾਅਦ ਪੀਲੇ ਰੰਗ ਦੇ ਹੋ ਕੇ ਸੁੱਕ ਜਾਂਦੇ ਆ। ਸੁੱਕਣ ਤੋਂ ਬਾਅਦ ਉਹ ਛਾਨਣੀ ਛਾਨਣੀ ਹੋ ਜਾਂਦੇ, ਉਹਨਾਂ ਵਿੱਚ ਮੋਰੀਆਂ ਹੀ ਹੋ ਜਾਂਦੀਆਂ, ਜਿਸ ਦੇ ਨਾਲ ਆਪਾਂ ਨੂੰ ਝਾੜ ਤੇ ਫਰਕ ਪੈਂਦਾ। ਇਸ ਦੀ ਘਾਟ ਦਾ ਦੇਖੀ ਜਾਵੇ, ਜਦੋਂ ਤੁਸੀਂ ਦੇਖਦੇ ਹੋ ਤੇ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਘਾਟ ਆ ਗਈ ਆ, ਤੇ ਤੁਸੀਂ ਇਸ ਦੇ ਵਿੱਚ 0.5% ਮੈਗਨੀਜ਼ ਸਲਫੇਟ ਦੀ ਸਪਰੇਅ ਕਰ ਸਕਦੇ ਹੋ। 1 ਕਿਲੋ ਮੈਗਨੀਜ਼ ਸਲਫੇਟ ਨੂੰ ਤੁਸੀਂ 200 ਲੀਟਰ ਪਾਣੀ ਵਿੱਚ ਘੋਲ ਕੇ ਇਸ ਦਾ ਤੁਸੀਂ ਸਪਰੇਅ ਕਰ ਸਕਦੇ ਹੋ। ਇਹ ਸਪਰੇਅ, ਇਹ ਛਿੜਕਾਅ ਕਟਾਈ ਕਰਨ ਤੋਂ 2 ਹਫ਼ਤੇ ਬਾਅਦ ਕਰਨਾ ਚਾਹੀਦਾ। ਜਦੋਂ ਆਪਾਂ ਇੱਕ ਕਟਾਈ ਕਰ ਲੈਂਦੇ ਆ, ਉਸ ਤੋਂ 2 ਹਫ਼ਤਿਆਂ ਬਾਅਦ ਆਪਾਂ ਨੂੰ ਇਹ ਛਿੜਕਾਅ ਕਰਨਾ ਚਾਹੀਦਾ। ਜੇ ਤੁਹਾਡੇ ਖੇਤ ਵਿੱਚ ਕਿਸਾਨ ਵੀਰੋ ਇੱਟ ਸਿੱਟ ਦੀ ਪ੍ਰੋਬਲਮ ਜ਼ਿਆਦਾ, ਤਾਂ ਉਸ ਦੇ ਸਮੱਸਿਆ ਨੂੰ ਦੂਰ ਕਰਨ ਦੇ ਲਈ ਤੁਸੀਂ ਉਸ ਦੇ ਵਿੱਚ ਰਾਇਆ ਵੀ ਰਲਾ ਸਕਦੇ ਹੋ। ਰਾਇਆ ਰਲਾਉਣ ਦਾ ਮਕਸਦ ਇਹ ਹੁੰਦਾ ਕਿ ਜੋ ਰਾਇਆ ਉਹ ਜਲਦੀ ਬੂਝਾ ਮਾਰ ਜਾਂਦਾ, ਜਲਦੀ ਵੱਡਾ ਹੋ ਜਾਂਦਾ ਤੇ ਉਹ ਇੱਟ ਸਿੱਟ ਨੂੰ ਦਬਾ ਜਾਂਦਾ। ਤੇ ਇਸ ਦਾ ਇੱਕ ਹੋਰ ਢੰਗ ਵੀ ਆ, ਤੇ ਤੁਸੀਂ ਇਸ ਦੀ ਪਛੇਤੀ ਬਿਜਾਈ ਵੀ ਕਰ ਸਕਦੇ ਹੋ। ਪਛੇਤੀ ਬਿਜਾਈ ਨਾਲ ਜਦੋਂ ਮੌਸਮ ਠੰਡਾ ਹੋਣ ਲੱਗ ਜਾਂਦਾ, ਉਸ ਦੇ ਨਾਲ ਜੋ ਇੱਟ ਸਿੱਟ ਆ ਉਸ ਦੀ ਜਰਮੀਨੇਸ਼ਨ ਘੱਟ ਹੁੰਦੀ ਆ, ਜਿਸ ਨਾਲ ਇਸ ਦੀ ਆਪਾਂ ਰੋਕਥਾਮ ਕਰ ਸਕਦੇ ਹਾਂ। ਜੋ ਕਿਸਾਨ ਵੀਰੋ ਵਾਢੀ ਕਰਨੀ ਆ, ਆਪਾਂ ਪਹਿਲਾ ਲੋ ਬਿਜਾਈ ਤੋਂ ਤਕਰੀਬਨ 50 ਦਿਨਾਂ ਵਿੱਚ ਤਿਆਰ ਹੋ ਜਾਂਦਾ, ਸਰਦੀਆਂ ਵਿੱਚ 40 ਦਿਨਾਂ ਪਿੱਛੋਂ ਅਤੇ ਬਾਅਦ ਵਿੱਚ 30 ਦਿਨਾਂ ਦੇ ਵਕਫੇ ਤੇ ਅਗਲੇ ਲੋ ਲਏ ਜਾ ਸਕਦੇ ਆ। ਬਰਸੀਮ ਦੀ ਕਟਾਈ ਲਈ ਲੰਮੇ ਹੈਂਡਲ ਵਾਲੇ ਦਾਤਰੀ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ, ਜਿਸ ਨਾਲ ਦਾਤੀ ਨਾਲੋਂ 2 ਤੋਂ 3 ਗੁਣਾ ਵਧੇਰੇ ਕੰਮ ਮੁੱਕਦਾ ਹੈ।
ਕਿਸਾਨ ਵੀਰੋ, ਇਸ ਦਾ ਆਪਾਂ ਬੀਜ ਵੀ ਪੈਦਾ ਕਰ ਸਕਦੇ ਹਾਂ, ਉਸ ਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ ਕਿ ਕਦੋਂ ਆਪਾਂ ਬਰਸੀਮ ਨੂੰ ਬੀਜ ਲਈ ਛੱਡ ਸਕਦੇ ਹਾਂ, ਕਿਹੜੀ ਸਪਰੇਅ ਨਾਲ ਆਪਾਂ ਇਸ ਦਾ ਜ਼ਿਆਦਾ ਬੀਜ ਲੈ ਸਕਦੇ ਹਾਂ, ਤੇ ਕੀੜੇ ਮਕੌੜਿਆਂ ਦੀ ਜਦੋਂ ਪ੍ਰੋਬਲਮ ਆਵੇਗੀ, ਸਮੱਸਿਆ ਆਵੇਗੀ, ਉਦੋਂ ਆਪਾਂ ਉਹਨਾਂ ਤੇ ਵੀ ਵੀਡੀਓ ਬਣਾਵਾਂਗੇ। ਤੇ ਮੇਨ ਗੱਲ ਆ, ਜਦੋਂ ਆਪਾਂ ਕਿਸਾਨ ਵੀਰੋ ਬਿਜਾਈ ਕਰ ਦਿੰਨੇ ਆ ਤੇ ਜੇ ਆਪਣੇ ਖੇਤਾਂ ਦੇ ਕੋਲ ਕੀੜਿਆਂ ਦੇ ਭੌਣ ਹੋਣ, ਜੋ ਕਾਲੇ ਕੀੜੇ ਆਪਣੇ ਘਰਾਂ ਵਿੱਚ ਵੀ ਹੁੰਦੇ ਆ, ਤਾਂ ਉਹ ਬੀਜ ਨੂੰ ਚੱਕ ਕੇ ਲੈ ਜਾਂਦੇ ਆ ਖੇਤ ਦੇ ਵਿੱਚੋਂ, ਜਿਸ ਨਾਲ ਆਪਣੇ ਫਸਲ ਦਾ ਝਾੜ ਆਪਾਂ ਨੂੰ ਸਹੀ ਨਹੀਂ ਮਿਲਦਾ। ਇਸ ਲਈ ਜੇਕਰ ਤੁਹਾਡੇ ਖੇਤ ਦੇ ਕੋਲੇ ਕੀੜਿਆਂ ਦਾ ਭੌਣ ਆ ਤਾਂ ਤੁਸੀਂ ਕੀੜਿਆਂ ਦੇ ਭੌਣ ਨੂੰ ਨਸ਼ਟ ਕਰ ਦਿਓ, ਤਾਂ ਜੋ ਬੀਜ ਤੇ ਮਾੜਾ ਅਸਰ ਨਾ ਪਵੇ ਤੇ ਆਪਣੀ ਜਰਮੀਨੇਸ਼ਨ ਤੇ ਫਸਲ ਵਧੀਆ ਹੋ ਸਕੇ। ਜੇ ਜਾਣਕਾਰੀ ਕਿਸਾਨ ਵੀਰੋ ਵਧੀਆ ਲੱਗੀ ਹੋਵੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਆਉਣ ਵਾਲੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚਦੀ।